ਮੇਰੇ ਬੱਚੇ ਦਾ 2 ਸਾਲ ਹੋ ਗਏ ਤੇ। ਜਾਂਦੇ ਜਾਂਦੇ ਹੀ ਹੋ ਗਿਆ, ਮੈਨੂੰ ਲੱਗਦਾ।
ਜਾਂਦੇ ਜਾਂਦੇ ਹੀ 3 ਵਜੇ ਫੋਨ ਆਇਆ।
ਗੁਰਦੁਆਰਾ ਸਾਹਿਬ ਹਰ ਰੋਜ਼ ਦੀ ਤਰ੍ਹਾਂ ਸੇਵਾ ਕਰਨ ਜਾ ਰਹੇ ਇੱਕ ਬਜ਼ੁਰਗ ਨੂੰ ਕਾਰ ਵਾਲੇ ਮੁੰਡੇ ਕੁੜੀਆਂ ਨੇ ਨਾ ਸਿਰਫ ਟੱਕਰ ਮਾਰੀ, ਸਗੋਂ ਉਹਨਾਂ ਨੂੰ ਘੜੀਸਦੇ ਹੀ ਲੈ ਗਏ। ਕਈ ਘੰਟੇ ਤੱਕ ਇਸ ਬਜ਼ੁਰਗ ਦੀ ਮ੍ਰਿਤਕ ਦੇਹ ਤੱਕ ਉਸ ਗੱਡੀ ਦੇ ਵਿੱਚ ਫਸੀ ਰਹੀ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਦਮ ਤੋੜ ਦਿੱਤਾ ਗਿਆ ਸੀ। ਇਹ ਗੱਡੀ ਵਾਲੇ ਜੋ ਕਿ ਕਲੱਬ ਤੋਂ ਆ ਰਹੇ ਸਨ, ਦੱਸਿਆ ਜਾ ਰਿਹਾ ਹੈ। ਇਸ ਗੱਡੀ ਦੇ ਵਿੱਚ ਮੁੰਡੇ ਕੁੜੀਆਂ ਦੋਵੇਂ ਹੀ ਸਵਾਰ ਸਨ। ਲੋਕਾਂ ਦਾ ਕਹਿਣਾ ਹੈ ਕਿ ਕੁੜੀਆਂ ਤੱਕ ਨੇ ਵੀ ਸ਼ਰਾਬ ਪੀਤੀ ਹੋਈ ਸੀ ਅਤੇ ਨਸ਼ੇ ਦੀ ਹਾਲਤ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ। ਐਕਟਿਵਾ ਤੇ ਜਾ ਰਹੇ ਬਜ਼ੁਰਗ ਨੂੰ ਨਾ ਸਿਰਫ ਹਿੱਟ ਕੀਤਾ ਗਿਆ, ਸਗੋਂ ਉਸ ਨੂੰ ਘੜੀਸਦੇ ਹੀ ਅੱਗੇ ਲੈ ਗਏ, ਜਿਸ ਤੋਂ ਬਾਅਦ ਉਸ ਨੇ ਦਮ ਤੋੜਿਆ। ਲੋਕਾਂ ਦੇ ਵੱਲੋਂ ਰੌਲਾ ਪਾਉਣ ਤੇ ਵੀ ਕਾਰ ਚਾਲਕ ਨਹੀਂ ਰੁਕੇ, ਸਗੋਂ ਅੱਗੇ ਜਾ ਕੇ ਜਦੋਂ ਕਾਰ ਬੰਦ ਹੋ ਗਈ, ਇੰਜਣ ਦੇ ਵਿੱਚ ਇਹ ਵਿਅਕਤੀ ਫਸ ਚੁੱਕਿਆ ਸੀ ਜਿਸ ਦੀ ਜਾਨ ਗਈ ਹੈ, ਕਿਉਂਕਿ ਇਹਨਾਂ ਦੀ ਮ੍ਰਿਤਕ ਦੇਹ ਨੂੰ ਕੱਢਣ ਦੇ ਵਿੱਚ ਹੀ ਕਰੀਬ 2 ਘੰਟੇ ਲੱਗ ਗਏ। ਤਾਂ ਜਿਸ ਸਮੇਂ ਇਹ ਕਾਰ ਰੁਕਦੀ ਹੈ ਤਾਂ ਕਾਰ ਦੇ ਵਿੱਚ ਬੈਠੇ ਮੁੰਡੇ ਭੱਜ ਜਾਂਦੇ ਨੇ ਅਤੇ ਕਾਰ ਦੇ ਵਿੱਚ ਸਵਾਰ ਕੁੜੀਆਂ ਉੱਥੇ ਹੀ ਬੈਠੀਆਂ ਸਨ, ਜਿਨ੍ਹਾਂ ਨੂੰ ਫੜ ਕੇ ਲੋਕਾਂ ਦੇ ਵੱਲੋਂ ਪੁਲਿਸ ਦੇ ਹਵਾਲੇ ਕੀਤਾ ਗਿਆ। ਲੋਕਾਂ ਨੇ ਕੁੜੀਆਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਨਾਈਟ ਕਲੱਬ ਤੋਂ ਬਾਅਦ ਗੇੜੀ ਰੂਟ ਤੇ ਨਿਕਲੇ ਸਨ ਅਤੇ ਇਹ ਐਕਸੀਡੈਂਟ ਉਸ ਸਮੇਂ ਹੀ ਹੋਇਆ, ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਸੀ ਕਿ ਕੋਈ ਐਕਟਿਵਾ ਸਵਾਰ ਬਜ਼ੁਰਗ ਉਹਨਾਂ ਦੀ ਗੱਡੀ ਦੇ ਹੇਠਾਂ ਆ ਚੁੱਕਿਆ। ਲੋਕਾਂ ਦੇ ਦੱਸਣ ਮੁਤਾਬਕ ਕੁੜੀਆਂ ਦੇ ਮੂੰਹ ਦੇ ਵਿੱਚੋਂ ਵੀ ਸ਼ਰਾਬ ਦੀ ਬਦਬੂ ਆਈ ਹੈ। ਫਿਲਹਾਲ ਉਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ, ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਇੱਧਰ ਇਸ ਪਰਿਵਾਰ ਦਾ ਕੁਝ ਵੀ ਨਹੀਂ ਬਚਿਆ, ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਮੁੱਖ ਜੀ ਗਵਾ ਦਿੱਤਾ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਰਣਜੀਤ ਸਿੰਘ, ਜੋ ਕਿ ਐਜੂਕੇਸ਼ਨ ਬੋਰਡ ਦੇ ਵਿੱਚ ਹੀ ਕੰਮ ਕਰਦੇ ਨੇ ਅਤੇ ਅਗਲੇ ਸਾਲ ਉਹਨਾਂ ਦੀ ਰਿਟਾਇਰਮੈਂਟ ਵੀ ਹੋ ਜਾਣੀ ਸੀ, ਹਰ ਰੋਜ਼ ਦੀ ਤਰ੍ਹਾਂ ਉਹ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਸੇਵਾ ਕਰਨ ਦੇ ਲਈ ਘਰ ਤੋਂ ਕਰੀਬ 3:30 ਵਜੇ ਨਿਕਲੇ ਸਨ। ਅਚਾਨਕ ਹੀ ਉਹਨਾਂ ਨੂੰ ਕਿਸੇ ਦਾ ਫੋਨ ਆਉਂਦਾ ਹੈ ਕਿ ਇਸ ਤਰ੍ਹਾਂ ਦੇ ਨਾਲ ਐਕਟਿਵਾ ਦਾ ਐਕਸੀਡੈਂਟ ਹੋਇਆ ਹੈ, ਇੱਕ ਬਜ਼ੁਰਗ ਇਸ ਦੇ ਵਿੱਚ ਸੀ ਅਤੇ ਉਸ ਦੀ ਜਾਨ ਗਈ ਹੈ। ਮੌਕੇ ਤੇ ਜਾ ਕੇ ਉਹਨਾਂ ਨੇ ਜਦੋਂ ਦੇਖਿਆ ਤਾਂ ਉਹ ਕਾਰ ਦੇ ਥੱਲੇ ਬੁਰੀ ਤਰ੍ਹਾਂ ਫਸੇ ਹੋਏ ਸਨ ਰਣਜੀਤ ਸਿੰਘ। ਉਹਨਾਂ ਨੂੰ ਕਿਸੇ ਤਰ੍ਹਾਂ ਬਾਹਰ ਕੱਢਿਆ ਗਿਆ ਤੇ ਇੱਧਰ ਜਿਹੜੇ ਮੁੰਡੇ ਭੱਜ ਗਏ, ਉਹਨਾਂ ਨੂੰ ਫੜਨ ਦੇ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਣੀ ਹੈ। ਪਰਿਵਾਰ ਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਇਹਨਾਂ ਮਾਂ-ਬਾਪ ਦੇ ਵਿਗੜੇ ਹੋਏ ਬੱਚੇ ਜੋ ਕਿ ਸ਼ਰਾਬਾਂ ਪੀ ਕੇ ਨਾਈਟ ਕਲੱਬਾਂ ਦੇ ਵਿੱਚੋਂ ਗੇੜੀ ਰੂਟ ਤੇ ਗੇੜੀਆਂ ਮਾਰ ਰਹੇ ਸਨ, ਉਸ ਬਜ਼ੁਰਗ ਨੂੰ ਦਰੜ ਦਿੰਦੇ ਨੇ ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਦੇ ਲਈ 3:30 ਵਜੇ ਉੱਠ ਕੇ ਘਰੋਂ ਨਿਕਲੇ ਸਨ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਵਿਨੈ ਕੁਮਾਰ ਹੈ ਜੀ।
ਅਵਿਨੈ ਕੁਮਾਰ ਜੀ, ਹੋਇਆ ਕੀ ਸੀ?
ਹੋਇਆ ਕੀ ਸੀ, ਉਧਰੋਂ ਆ ਰਹੇ ਸੀ, ਗੁਰਦੁਆਰਾ ਸਾਹਿਬ ਚੱਲੇ ਸੀ ਘਰ ਦੇ ਕਹਿਣ ਅਨੁਸਾਰ, ਤੇ ਉਧਰੋਂ ਗੱਡੀ ਆ ਰਹੀ ਸੀ ਬਰੀਜ਼ਾ, ਠੀਕ ਹੈ, ਤੇ ਗੱਡੀ ਦੇ ਮੌਕੇ ਤੇ ਖੜੀ ਆਈ। ਗੱਡੀ ਸੱਤ ਜਣੇ ਸੀ, ਚਾਰ ਕੁੜੀਆਂ, ਤਿੰਨ ਮੁੰਡੇ।
ਹੂੰ।
ਤੇ ਇਹ ਗੱਡੀ ਵਾਲਿਆਂ ਨੇ ਸਕੂਟੀ ਨੂੰ ਹਿੱਟ ਕੀਤਾ, ਬੜੀ ਭਿਆਨਕ ਹਿੱਟ ਕੀਤਾ। ਉਸ ਵਾਰ ਰੁਕੇ ਨਹੀਂ। ਜਿਨ੍ਹਾਂ ਦੀ ਮੌਕੇ ਤੇ ਡੈਥ ਹੋਈ ਹੈ, ਮੌਕੇ ਤੇ ਮੌਤ ਹੋ ਚੁੱਕੀ ਹੈ। ਉਹਨਾਂ ਦਾ ਸਿਰ ਸੀ ਉਹ ਗੱਡੀ ਥੱਲੇ ਸੀ, ਲੱਤਾਂ ਵੀ ਅੰਦਰਲੇ ਪਾਸੇ ਸੀਗੀਆਂ। ਲਗਭਗ ਨਾ ਨਾ ਕਰਦੇ 150-200 ਮੀਟਰ ਤੱਕ ਘਸੀਟ ਕੇ ਗੱਡੀ ਲੈ ਕੇ ਆਈ ਹੈ ਜੀ। ਸ਼ਾਇਦ ਮੌਕੇ ਤੇ ਰੋਕ ਲੈਂਦੇ ਤਾਂ ਬਚ ਵੀ ਜਾਂਦੇ, ਪਰ ਉਹਨਾਂ ਦੀ ਮੌਤ ਹੋ ਚੁੱਕੀ ਹੈ ਮੌਕੇ ਤੇ।
ਕੋਈ ਕਹਿੰਦੇ
ਉਸ ਤੋਂ ਸਭ ਤੋਂ ਵੱਡੀ ਗੱਲ ਮੈਨੂੰ ਪਤਾ ਕੀ ਹੈ? ਪ੍ਰਸ਼ਾਸਨ ਦੀ। ਸਰਦਾਰ ਭਗਵੰਤ ਸਿੰਘ ਮਾਨ ਨੇ 2-3 ਦਿਨ ਪਹਿਲਾਂ ਐਲਾਨ ਕੀਤਾ ਸੀ, ਪੰਜਾਬ ਦੇ ਵਿੱਚ 50 ਕੇ 60 ਐਂਬੂਲੈਂਸ ਅਸੀਂ ਨਵੀਂ ਦਿੱਤੀਆਂ, ਠੀਕ ਹੈ ਜੀ। ਉਹ 60 ਐਂਬੂਲੈਂਸ ਹੈ ਕਿੱਥੇ? ਖਰੜ ਹੈ ਨਹੀਂ, ਮੋਹਾਲੀ ਹੈ ਨਹੀਂ, ਜੀਰਕਪੁਰ ਹੈ ਨਹੀਂ, ਪੰਚਕੂਲਾ ਹੈ ਨਹੀਂ, ਠੀਕ ਹੈ ਜੀ, ਮੋਰਿੰਡੇ ਹੈ ਨਹੀਂ, ਕੁਰਾਲੀ ਹੈ ਨਹੀਂ, ਡੇਰਾਬੱਸੀ ਹੈ ਨਹੀਂ। 50 ਕਿਲੋਮੀਟਰ ਦੇ ਏਰੀਏ 'ਚ ਐਂਬੂਲੈਂਸ ਹੈ ਨਹੀਂ ਕੋਈ।
ਪੁਲਿਸ ਵਾਲੇ ਉਹ ਲੈ ਕੇ ਜਾਂਦੇ ਡੈਡ ਬੋਡੀ ਤੇ
ਹੂੰ ਹੂੰ
ਮੇਨ ਮੁੱਦਾ ਜੀ, ਜਿਹਨਾਂ ਦਾ ਭਗਵੰਤ ਮਾਨ ਸਾਹਿਬ ਦਾ ਕਾਫਲਾ ਜਾਂਦਾ ਹੈ, ਉਹਦੇ ਮਗਰ ਦੋ ਦੋ ਐਂਬੂਲੈਂਸਾਂ ਹੁੰਦੀਆਂ।
ਵੀਡੀਓ ਬਣਾਉਣੇ।
ਤੇ ਜਦੋਂ ਆਪਾਂ ਨੂੰ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਲੋੜ ਹੈ। ਪੰਜਾਬ 2.5 ਤੋਂ 3 ਘੰਟੇ ਤੋਂ ਕਰੀਬ ਹੋ ਚੱਲੇ।
ਕਿੰਨੀ ਦੇਰ ਹੋ ਗਈ ਬੋਡੀ ਪਈ ਨੂੰ? ਬੋਡੀ ਹਜੇ ਵੀ ਇੱਥੇ ਪਈ ਹੈ?
ਹਾਂਜੀ, 2 ਘੰਟੇ ਬਾਅਦ ਐਂਬੂਲੈਂਸ ਆਈ ਹੈ ਜੀ। ਇਹ ਹਿਸਾਬ ਲਾਓ, 2 ਘੰਟੇ ਬਾਅਦ, ਉਹ ਵੀ ਚੰਡੀਗੜ੍ਹ ਤੋਂ 32 ਹਸਪੀਟਲ ਵਾਲਿਆਂ ਨੇ ਭੇਜੀ ਹੈ, ਪੰਜਾਬ ਵਾਲਿਆਂ ਕੋਲ ਤਾਂ ਐਂਬੂਲੈਂਸ ਵੀ ਹੈ ਨਹੀਂ ਗੀ।
ਪੁਲਿਸ ਆ ਗਈ ਸੀ ਮੌਕੇ ਤੇ?
ਨਹੀਂ, ਪੁਲਿਸ ਨੂੰ ਫੋਨ ਕੀਤਾ ਜੀ, ਜਦੋਂ ਪਤਾ ਫੋਨ ਕਰਦੇ ਸਾਰ ਜਿਵੇਂ ਫੋਨ ਉੱਪਰ ਪਹੁੰਚਦਾ ਜੀ, ਉਸ ਤੋਂ ਅੱਗੇ ਕਾਲ ਦਿੰਦੇ ਆ, 20-25 ਮਿੰਟ ਤੁਹਾਨੂੰ ਲੱਗ ਜਾਂਦਾ ਪੁਲਿਸ ਕੋਲ ਕਾਲ ਆਉਂਦੇ ਆਉਂਦੇ।
ਹੂੰ ਹੂੰ
ਪਰ ਪੁਲਿਸ ਦਾ ਤਾਂ ਮਸਲਾ ਹੈ, ਪੁਲਿਸ ਨੇ ਤਾਂ ਕਾਰਵਾਈ ਕਰਨੀ।
ਕੋਈ ਦਾਰੂ ਵਗੈਰਾ ਪੀਤੀ ਹੋਈ ਸੀ ਇਹਨਾਂ ਨੇ, ਕੋਈ ਪਤਾ ਲੱਗਾ?
ਹਾਂਜੀ, ਲੜਕੀਆਂ ਦੇ ਮੂੰਹ 'ਚ ਸਮੈਲ ਆ ਰਹੀ ਹੈ, ਜਿਵੇਂ ਸੁਣਨ ਚ ਆਇਆ ਵੀ ਕਲੱਬ ਤੋਂ ਆਏ ਨੇ, ਕੁੜੀਆਂ ਨੇ ਮੂੰਹ 'ਚ ਕਿਹਾ ਤੁਸੀਂ ਕਲੱਬ ਵਗੈਰਾ ਚੋਂ ਆਏ ਆ।
ਹੂੰ ਹੂੰ ਹੂੰ
ਦੇਖੋ, ਉਹ ਤਾਂ ਪੁਲਿਸ ਹੁਣ ਤਫਤੀਸ਼ ਕਰੂਗੀ, ਇਹਨਾਂ ਦਾ ਡੋਪ ਟੈਸਟ ਹੋਊਗਾ।
ਹੂੰ
ਦੇਖੋ, ਮੁੰਡੇ ਦਾ ਮੌਕੇ ਤੋਂ ਬਚ ਚੁੱਕੇ ਆ, ਕੁੜੀਆਂ ਦਾ ਡੋਪ ਟੈਸਟ ਕੀ ਆਂਦਾ, ਇਹ ਆਪਾਂ ਨੂੰ ਡਾਕਟਰ ਹੀ ਦੱਸ ਸਕਦੇ ਆ ਜਾਂ ਪੁਲਿਸ ਮੁਲਾਜ਼ਮ ਦੱਸਣਗੇ ਨਾ ਜੀ।
ਇੱਕ ਤੁਹਾਡਾ ਮੰਨਣਾ ਵੀ ਕਦੇ ਜੇ ਅਗਰ ਮੌਕੇ ਤੇ ਖੜ ਜਾਂਦੇ ਤਾਂ ਸ਼ਾਇਦ ਇਹਨਾਂ ਦੀ ਜਾਨ ਬਚ ਜਾਂਦੀ।
ਨਹੀਂ, 100% ਬਚਣੀ ਸੀਗੀ। ਅੱਧੇ ਕਿਲੋਮੀਟਰ ਤੇ ਫੋਰਟਿਸ ਹਸਪੀਟਲ ਲਈ ਪੈਸੇ ਵੱਲੋਂ ਕਿਹੜਾ ਘਰ ਭਜਦਾ ਜੀ?
ਹੂੰ।
ਕਿਤੇ ਜੀ ਬਚਦਾ, ਪੈਸੇ ਵੱਲੋਂ ਕੋਈ ਘਰ ਨਹੀਂ ਬਚਦਾ ਭਜਦਾ ਹੁੰਦਾ ਜੀ। ਗੱਲ ਤਾਂ ਅੱਧੇ ਕਿਲੋਮੀਟਰ ਤੇ ਹਸਪੀਟਲ ਹੈਗਾ ਫੋਰਟਿਸ ਹਸਪੀਟਲ, ਸਭ ਤੋਂ ਵੱਡਾ ਹਸਪੀਟਲ ਆ ਮੋਹਾਲੀ ਦਾ।
ਬਾਬਾ ਕੀ ਨਾਂ ਕੀ ਹੈ ਆਪਣਾ?
ਮੇਰਾ ਨਾਮ ਵਾਹਿਗੁਰੂ ਜੀ ਸ਼ੇਰ ਸਿੰਘ ਜੀ।
ਅੱਛਾ ਸ਼ੇਰ ਸਿੰਘ ਜੀ, ਹੋਇਆ ਕੀ ਸੀ ਮੌਕੇ ਤੇ ਤੁਸੀਂ ਹਾਜ਼ਰ ਸੀ?
ਵਾਹਿਗੁਰੂ ਜੀ, ਆਪਣਾ ਇੱਦਾਂ ਸੀ ਕਿ ਸੱਤ ਜਣੇ ਸੀ, ਸੱਤਾਂ ਜਣਿਆਂ ਨੇ ਮਤਲਬ ਗੱਡੀ ਦੇ ਵਿੱਚ ਮਤਲਬ ਜਿਹੜਾ ਹੈ ਬਜ਼ੁਰਗ ਜਿਹੇ ਉਹ ਮੱਥਾ ਟੇਕਣ ਜਾਣ ਡੇ।
ਹੂੰ
ਉੱਥੋਂ ਉਹਨਾਂ ਨੇ ਮਤਲਬ ਗੱਡੀ ਬਹੁਤ ਫੁੱਲ ਸਪੀਡ 'ਤੇ ਆਏ ਅਤੇ ਉਹਨਾਂ ਥੱਲੇ ਦੇ ਕੇ ਅਤੇ ਇੱਥੋਂ ਤੱਕ ਮਤਲਬ ਇੱਕ ਕਿੱਲੇ ਤੋਂ ਉੱਤੇ ਜਿਹੜਾ ਉਹ ਘਸੀਟ ਕੇ ਲੈ ਕੇ ਆ ਗਏ ਅਤੇ ਬਾਕੀ ਉਹ ਬਾਅਦ 'ਚੋਂ ਇੱਧਰ ਨੂੰ ਭੱਜ ਗਏ ਅਤੇ ਜਿਹੜੇ ਆਪਣੇ ਮੁੰਡੇ ਸੀ ਨੌਜਵਾਨ ਉਹ ਪਿੱਛੇ ਭੱਜੇ, ਜੋ ਇੱਥੋਂ ਗੱਡੀ ਛੱਡ ਕੇ ਭੱਜੇ ਆ। ਉਹ ਗੱਡੀ ਆਟੋਮੈਟਿਕ ਆਪਣੇ ਵੱਲੋਂ ਬੰਦ ਹੋ ਗਈ ਅਤੇ ਅੱਧੇ ਬੰਦੇ ਇੱਧਰ ਨੂੰ ਭੱਜ ਗਏ, ਉੱਧਰ ਨੂੰ ਭੱਜ ਗਏ। ਫਿਰ ਉਹਦੇ ਪਿੱਛੇ ਉਹਨਾਂ ਵਿੱਚ ਕੁੜੀਆਂ ਜਿਹੜੀਆਂ ਚਾਰ ਕੁੜੀਆਂ ਮੁਲਾਜ਼ਮਾਂ ਦੇ ਹੱਥ ਆ ਗਈਆਂ ਅਤੇ ਉਹਨਾਂ ਨੂੰ ਅਰੈਸਟ ਕਰ ਲਿਆ।
ਹੂੰ ਹੂੰ
ਹੁਣ ਜਿਹੜੇ ਆਏ ਆ ਜਿਹੜੇ ਅਧਿਕਾਰੀ ਆ ਉਹ ਪਰਚਾ ਕਰਨ ਲੱਗੇ ਆ ਉਹਨਾਂ 'ਤੇ ਅਤੇ ਪਰਚਾ ਕਰਕੇ ਅੱਗੇ ਜਿਹੜੀ ਕਾਰਵਾਈ ਆ ਤੁਹਾਨੂੰ।
ਹੂੰ ਹੂੰ ਹੂੰ। ਤੁਹਾਨੂੰ ਲੱਗਦਾ ਨਹੀਂ ਵੀ ਅਗਰ ਮੌਕੇ 'ਤੇ ਜੋ ਐਕਸੀਡੈਂਟ ਉਦੋਂ ਰੋਕ ਲੈਂਦੇ ਇਹ ਤਾਂ ਸ਼ਾਇਦ ਇਹ ਬਜ਼ੁਰਗ ਦੀ ਜਾਨ ਬਚ ਸਕਦੀ ਸੀ?
ਉਹ ਭਾਈ ਉਹ ਤਾਂ ਗੱਲ ਹੈ ਹੀ ਇਸੇ ਕਿ ਜੇ ਮੌਕੇ 'ਤੇ ਉਸੇ ਵਕਤ ਰੋਕਦੇ ਤਾਂ ਫਿਰ ਤਾਂ ਇੰਨਾ ਕੰਮ ਨਹੀਂ ਹੋਣਾ ਸੀ। ਹੁਣ ਇੱਥੇ ਹੁਣ ਤਾਂ ਉਹ ਵੀ ਨਿਕਲਣ ਲੱਗੇ ਸੀ।
ਇਹਨਾਂ ਕੋਈ ਦਾਰੂ ਦੂਰੂ ਪੀਤੀ ਹੋਈ ਹੈ ਕੋਈ?
ਇਹ ਫੁੱਲ ਮਤਲਬ ਇੱਕ ਟਾਈਮ ਨਾ ਜਿਹੜਾ ਹੁੰਦੇ ਆ ਕਲੱਬ ਜਿਹੇ ਹੁੰਦੇ ਆ, ਉੱਥੋਂ ਆਏ ਆ ਅਤੇ ਦਾਰੂ ਨਾਲ ਇਸ ਟਾਈਮ ਕੁੜੀਆਂ ਵੀ ਰੱਜੀਆਂ ਅਤੇ ਮੁੰਡੇ ਵੀ ਰੱਜੇ ਹੋਏ ਸੀ।
ਹਾਂਜੀ। ਹੂੰ। ਮੁੰਡੇ ਭੱਜ ਗਏ।
ਮੁੰਡੇ ਭੱਜ ਗਏ।
ਮੁੰਡੇ ਕਾਬੂ ਨਹੀਂ ਆਏ। ਮੁੰਡਿਆਂ ਦਾ ਐਡਰੈਸ ਉਸ ਸਾਰਾ ਕੁਝ ਜਿਹੜਾ ਮੌਕੇ ਦਾ ਐਡਰੈਸ ਹੈ ਸਾਰਾ ਕੁਝ ਪੁਲਿਸ ਮੁਲਾਜ਼ਮਾਂ ਨੂੰ ਦੇ ਚੁੱਕੇ ਆ ਤੇ ਕੁੜੀਆਂ ਦਾ ਐਡਰੈਸ ਵੀ ਲਿਖ ਲਿਆ ਉਹਨਾਂ ਨੇ ਤੇ ਜਿਹੜੀ ਕਾਰਵਾਈ ਆ ਉਹਨਾਂ ਨੇ ਕਰ ਦੇਣੀ ਹੁਣ। ਤੇ ਉਹਨਾਂ ਦਾ ਮੈਡੀਕਲ ਅੱਪਲ ਤੇ ਕਰਾਉਣ ਚੱਲੇ ਆ ਮੁਲਾਜ਼ਮ ਜਿਹੜੇ ਆ, ਤੇ ਮੈਡੀਕਲ ਕਰਾ ਕੇ ਤੇ ਜਿਹੜਾ ਮੌਜੂਦਾ ਕਾਰਵਾਈ ਆ ਉਸੇ ਵਕਤ ਪਊਗੀ ਉਹਨਾਂ ਤੇ।
ਜੀ ਮੈਂ ਆ ਰਿਹਾ ਸੀ।
ਨਾਂ ਕੀ ਆਪਣਾ ਜੀ?
ਮੈਂ ਬਾਈ ਦੇ ਨਾਲ ਆ।
ਅੱਛਾ, ਕੀ ਨਾਮ ਕੀ ਆਪਣਾ?
ਮੇਰਾ ਨਾਂ ਜੀ ਵਿਕਰਮਜੀਤ ਸਿੰਘ ਹੈ ਜੀ।
ਵਿਕਰਮ ਜੀ, ਹੋਇਆ ਕੀ ਸੀ?
ਮੈਂ ਜੀ ਹਾਲ ਆਪਣਾ ਜਿੱਥੇ ਧਰਨਾ ਲੱਗਿਆ, ਇਧਰੋਂ ਮੈਂ ਆ ਰਿਹਾ ਸੀ ਇਸ ਸਾਈਡ ਤੋਂ, ਸੱਤ ਫੇਸ ਵਾਲੀਆਂ ਲਾਈਟਾਂ ਤੇ ਅਚਾਨਕ ਮੇਰੇ ਅੱਗੇ ਬਰੀਜਾ ਗੱਡੀ ਸੀ ਇੱਕ, ਉਹਨਾਂ ਨੇ ਹਿੱਟ ਮਾਰੀ ਆਪਣਾ ਸਕੂਟਰੀ ਵਾਲੇ ਬੰਦੇ ਨੂੰ ਤੇ ਬੰਦਾ ਬਚ ਜਾਣਾ ਸੀ ਜੇ ਉਹ ਬ੍ਰੇਕ ਮਾਰ ਲੈਂਦੇ।
ਜੀ।
ਬੰਦੇ ਨੂੰ ਥੱਲੋਂ ਤੱਕ ਰਗੜਦੇ ਰਗੜਦੇ ਕਾਰ ਅੱਧੇ ਕਿਲੋਮੀਟਰ ਤੱਕ ਲੈ ਗਏ ਉਹ ਤੇ ਬੰਦੇ ਦੀ ਮੌਤ ਹੋ ਗਈ ਹੈ। ਇਹ ਤਾਂ ਕਤਲ ਹੈ ਜੀ। ਇਹ ਤੇ ਇਹਨਾਂ ਨੇ ਰੋਕੀ ਨਹੀਂ, ਇਹ ਤਾਂ ਕਾਰ ਜੇ ਬੰਦ ਨਾ ਹੁੰਦੀ ਹੋ ਸਕਦਾ ਵਾ ਇਹ ਭੱਜ ਜਾਂਦੇ ਜੀ।
ਪਤਾ ਲੱਗਿਆ ਕਿ ਕੁੜੀਆਂ ਵਗੈਰਾ ਵੀ ਸੀ ਕੋਈ?
ਕੁੜੀਆਂ ਜੀ, ਚਾਰ ਕੁੜੀਆਂ ਨੇ, ਇੱਕ ਬਰਨਾਲੇ ਤੋਂ ਹੈ, ਮਾਨਸੇ ਤੋਂ ਵੀ ਹੈ ਕੁੜੀਆਂ ਕਈ ਦੱਸ ਰਹੀਆਂ ਨੇ। ਤੇ ਕਹਿੰਦੀਆਂ ਕਲੱਬ ਚੋਂ ਆਈਆਂ ਸੀ ਅਸੀਂ ਤੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਹੈ ਕੋਈ?
ਡਰਿੰਕ ਕੀਤੀ ਹੈ ਜੀ, ਫੁੱਲ ਕੀਤੀ ਹੈ। ਹੋਰ ਵੀ ਨਸ਼ੇ ਹੋ ਸਕਦਾ ਕੀਤੇ ਹੋਣ ਇਹਨਾਂ ਦੇ।
ਹੂੰ ਹੂੰ
ਹਾਂਜੀ, ਬਾਕੀ ਹਾਂਜੀ।
ਬਸ ਠੀਕ ਹੈ।
ਗੋਆ ਵੀ ਬਸ ਬੁਲਾ ਲੈਂਦਾ।
ਕੋਈ ਨਹੀਂ, ਕੋਈ ਨੀ। ਤੁਹਾਡਾ ਕੀ ਨਾਮ ਹੈ ਜੀ?
ਮੈਂ ਤਜਿੰਦਰਪਾਲ ਸਿੰਘ।
ਇਹ ਜਿਹੜੇ ਡੈਥ ਹੋਈ ਹੈ, ਤੁਹਾਡੇ ਕੀ ਲੱਗਦਾ?
ਰਣਜੀਤ ਸਿੰਘ ਮੇਰਾ ਛੋਟਾ ਬ੍ਰਦਰ ਹੈ।
ਅੱਛਾ, ਕੀ ਹੋਇਆ ਕੀ?
ਇਹ ਰੋਜ਼ਾਨਾ ਦੀ ਤਰ੍ਹਾਂ ਇਹ ਅੰਬ ਸਾਹਿਬ ਆਉਂਦੇ ਸੀਗੇ।
ਅੱਛਾ ਜੀ।
ਉਹ ਕਈ ਸਾਲਾਂ ਤੋਂ ਇਹ ਅੰਬ ਸਾਹਿਬ ਆਉਂਦੇ ਸੀਗੇ। ਸਵੇਰੇ ਇਹ ਤਕਰੀਬਨ ਜਦ 7 ਦੀਆਂ ਲਾਈਟਾਂ ਕੋਲ ਆਏ ਆ, ਇਹ ਕਾਰ ਵਾਲੇ ਨੇ ਉਹਨਾਂ ਨੂੰ ਐਕਸੀਡੈਂਟ ਕੀਤਾ ਤੇ ਇਹ ਐਕਟਿਵਾ ਤੇ ਸੀਗੇ ਤੇ ਇਹ ਆਪਣਾ ਮੁੰਡੇ ਇੱਧਰ ਨੂੰ ਭੱਜਦੇ ਆ ਗਏ, ਗੱਡੀ ਦੇ ਨੀਚੇ ਫਸ ਗਿਆ ਇਹ ਬ੍ਰਦਰ ਮੇਰਾ ਤੇ ਉਰੇ ਗੱਡੀ ਬੰਦ ਹੋ ਗਈ ਤਾਂ ਉਹ ਛੱਡ ਕੇ ਗੱਡੀ ਨੂੰ ਭੱਜ ਗਏ। ਜਿਹੜੀਆਂ ਕੁੜੀਆਂ ਨਾਲ ਸੀਗੀਆਂ, ਸ਼ਰਾਬੀ ਕੁੜੀਆਂ ਦਾ ਵੀ ਐਂ ਲੱਗਦਾ ਵੀ ਜਿਹਦਾ ਨਸ਼ਾ ਕਰਾਇਆ ਹੋਇਆ, ਉਹ ਕੁੜੀਆਂ ਫੜੀਆਂ ਹੋਈਆਂ, ਮੌਜੂਦਾ ਇਸ ਟਾਈਮ ਬੈਠੀਆਂ ਗੱਡੀ 'ਚ ਪੁਲਿਸ ਦੀਆਂ ਤੇ ਉਹ ਹਾਲੇ ਉਹਨਾਂ ਦੀ ਕਾਰਵਾਈ ਪਾ ਰਹੇ ਆ। ਹਾਲੇ ਫਿਲਹਾਲ ਤਾਂ ਕੁਝ ਹੋਇਆ ਨਹੀਂ ਹੈਗਾ। ਬ੍ਰਦਰ ਦੀ ਡੈਥ ਹੋਈ ਆ, ਉਹ ਸੜਕ ਤੇ ਪਿਆ ਹੈ।
ਮੈਂ ਦੇਖਿਆ ਜੀ, ਘੱਟੋ ਘੱਟ ਵੀ ਤੁਸੀਂ 500 ਮੀਟਰ ਘੜੀਸਦੇ ਗਏ ਇਹ।
ਹਾਂਜੀ, ਘੜੀਸਦੇ ਗਏ ਆ ਜੀ, ਹਾਂਜੀ।
ਕੀ ਬ੍ਰਦਰ ਦਾ ਨਾਮ ਕੀ ਸੀ?
ਰਣਜੀਤ ਸਿੰਘ ਸੀਗਾ ਜੀ।
ਕਿੰਨੀ ਉਮਰ ਕਿੰਨੀ ਹੈ?
ਉਮਰ 57 ਕੁ ਨੇੜੇ ਤੇ ਸੀਗਾ ਜੀ।
ਰਹਿੰਦੇ ਕਿੱਥੇ ਸੀ?
ESI hospital, ਜਿਹੜਾ ਸਰਕਾਰੀ ਹਸਪੀਟਲ ਆ, ਉਹਦੇ ਚ ਰੈਜ਼ੀਡੈਂਸ ਸੀਗਾ ਜੀ, 8 8 ਇੰਡਸਟਰੀ ਏਰੀਆ।
ਅੱਛਾ ਜੀ, ਤੇ ਗੁਰਦੁਆਰਾ ਸਾਹਿਬ ਆਉਂਦੇ ਰੋਜ਼ ਸੇਵਾ?
ਉਹਦਾ ਡੇਲੀ ਅੰਬ ਸਾਹਿਬ ਆਉਂਦੇ ਸੀਗੇ ਜੀ, ਤੋਂ 4 ਵਜੇ, 3 ਵਜੇ, 3 ਵਜੇ ਚੱਲ ਪੈਂਦੇ ਆ ਜੀ।
ਅੱਛਾ, ਪੁਲਿਸ ਵਗੈਰਾ ਆ ਗਈ ਸੀ ਮੌਕੇ ਤੇ?
ਪੁਲਿਸ ਵਾਲੇ 2 ਘੰਟੇ ਬਾਅਦ ਆਏ ਆ ਜੀ।
ਅੱਛਾ, ਤੇ ਕਿੰਨੀ ਦੇਰ ਹੋ ਗਈ ਹੁਣ ਐਕਸੀਡੈਂਟ ਨੂੰ?
ਐਕਸੀਡੈਂਟ ਨੂੰ ਹੋਇਆ ਇਹ ਤਕਰੀਬਨ 4 ਵਜੇ ਦੇ ਨੇੜੇ ਤੇੜੇ ਹੋਇਆ ਹੋਣਾ ਮੈਨੂੰ ਲੱਗਦਾ।
ਮਤਲਬ 2 ਘੰਟੇ ਦੇ ਹੋ ਗਏ ਕਰੀਬ।
ਮੈਨੂੰ ਫੋਨ ਬਾਅਦ ਚ ਆਇਆ ਮੈਨੂੰ।
ਅੱਛਾ, ਮਤਲਬ 2 ਘੰਟੇ ਦੇ ਕਰੀਬ ਹੋ ਗਏ ਤੇ ਬੋਡੀ ਅਜੇ ਇੱਥੇ ਹੀ ਪਈ ਹੈ?
ਬੋਡੀ ਇੱਥੇ ਪਈ ਆ, ਉਹ ਪਈ ਹੈ ਸਾਹਮਣੇ ਬੋਡੀ ਤੇ ਉਹ ਕਾਰ ਐਕਸੀਡੈਂਟ ਹੋਈ ਹੈ, ਕਾਰ ਖੜੀ ਆ ਉਹ ਐਕਸੀਡੈਂਟਲ, ਜਿਹਦੇ ਚ ਜਿਹੜੇ ਦੇ ਮੁੰਡਿਆਂ ਦੀ ਕਾਰ ਸੀਗੀ ਤੇ ਉਹ ਮੁੰਡਿਆਂ ਦਾ I card ਇਹ ਆ ਉਹਨਾਂ ਦੇ ਇਹ।